ਨਮਸਕਾਰ ਇੰਡੀਆ న్యూਸ ਪੰਜਾਬ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਮੈਂ ਨਵੀਨ ਕੁਮਾਰ ਅੱਜ ਗੱਲ ਕਰਾਂਗੇ ਸਭ ਤੋਂ ਪਹਿਲਾਂ ਕਿਸਾਨਾਂ ਦੇ ਪ੍ਰੋਟੈਸਟ ਬਾਰੇ ਕਿਸਾਨਾਂ ਨੇ ਜਲੰਧਰ ਛੌਨੀ ਦੇ ਵਿੱਚ ਇੱਕ ਵਿਰੋਧ ਪ੍ਰਦਰਸ਼ਨ ਕਰਨਾ ਸੀ ਪਰ ਪੁਲਿਸ ਨੇ ਉਹਨਾਂ ਦੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਕਿਸਾਨਾਂ ਗੂ ਮਨਜੀਤ ਰਾਏ ਸਮੇਤ ਕਈ ਕਿਸਾਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਇਸ ਮੌਕੇ ਤੇ ਕਿਸਾਨਾਂ ਨੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਇਸ ਰਵੱਈਏ ਤੇ ਤਿੱਖੇ ਸ਼ਬਦੀ ਹਮਲੇ ਕੀਤੇ ਨੇ ਕਿੰਨੇ ਕੱਪ ਦੇ ਮੇਨਾਗੂ ਸਾਰੇ ਹੀ ਸਤਨਾਮ ਸਿੰਘ ਸਾਨੀ ਸਾਡਾ ਦਵਿੰਦਰ ਸਿੰਘ ਸੰਧੂ ਜਿਹੜਾ ਸੰਧਵਾ ਤੋਂ ਹੈ ਸਾਨੀ ਸਾਹਿਬ ਸਾਨੀ ਤੋਂ ਨੇ ਹਿਸ਼ਾਰਪੁਰ ਤੋਂ ਗੁਰਵਿੰਦਰ ਸਿੰਘ ਖੰਗੂੜਾ ਸਾਡੇ ਰਵਈਆ ਤੋਂ ਕਿ ਸਪਸ਼ਟ ਹੋ ਪਹਿਲਾ ਪਹਿਲਾ ਕੋਈ ਸਾਡਾ ਦੇਖੋ ਸਰਕਾਰ ਦਾ ਰਵਈਆ ਇੱਥੇ ਸਪਸ਼ਟ ਹੈ ਕਿ ਇਹ ਜਿਹੜਾ ਬਿਜਲੀ ਸੋਧ ਬਿੱਲ 2025 ਹੈ ਇਹ ਕੇਂਦਰ ਨੇ ਲਿਆਂਦਾ ਹੈ ਅਸੀਂ ਕੇਂਦਰ ਦੇ ਅਗੇਜ ਪ੍ਰੋਟੈਸਟ ਕਰ ਰਹੇ ਹਾਂ ਸਾਰੇ ਪਰ ਇਹ ਜਿਹੜੀ ਪੰਜਾਬ ਸਰਕਾਰ ਅੱਜ ਕੇਂਦਰ ਦੇ ਨਾਲ ਖੜੀ ਆ ਡਟ ਕੇ ਮੈਂ ਇਹ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਇਹ ਜਿਹੜਾ ਬਿਜਲੀ ਸੋਧ ਵਿੱਲ ਹੈ ਇਹ ਨੇ ਸਾਰਿਆਂ ਤੇ ਫਿੱਟ ਕਰਨਾ ਪੂਰੇ ਪੂਰੇ ਦੇ ਪੂਰੇ ਭਾਰਤ ਇਫੈਕਟ ਕਰਨਾ ਔਰ ਇਹ ਮੈਂ ਇੱਕ ਕਹਿਵਾਂਗਾ ਦਾਵੇ ਨਾ ਅਜਿਹੇ ਸਾਡੇ ਪੁਲਿਸ ਮੁਲਾਜ਼ਮ ਵੀਰ ਖੜੇ ਆ ਇਹਨਾਂ ਦੇ ਘਰਾਂ ਦੇ ਇਹਨਾਂ ਦੇ ਮੀਟਰ ਇਹਨਾਂ ਦੇ ਵੀ ਲੱਗਣੇ ਆ ਇਹਨਾਂ ਤੇ ਵੀ ਇਫੈਕਟ ਹੋਣਾ ਸਰ ਸਰ ਇੱਕ ਸਵਾਲ ਹੈ ਸਰਕਾਰ ਦਾ ਤੁਹਾਨੂੰ ਨਹੀਂ ਲੱਗਦਾ ਕਿ ਬੈਠ ਕੇ ਗੱਲ ਹੋ ਜਾਣੀ ਚਾਹੀਦੀ ਸੀ ਇਦਾਂ ਦੀ ਜਦੋਂ ਜਿਆਦਾ ਤੋਂ ਬਿਨਾ ਕੀ ਪਹਿਲਾਂ ਕੋਸ਼ਿਸ਼ ਕੀਤੀ ਕੀ ਅਸੀਂ ਬੜੀ ਕੋਸ਼ਿਸ਼ ਕੀਤੀ ਆ ਸਰਕਾਰ ਨੂੰ ਅਸੀਂ ਪੀਸੀ ਕਰਕੇ ਪਹਿਲਾਂ ਵਾਰਨ ਕੀਤਾ ਫਿਰ ਮੰਗ ਪੱਤਰ ਦਿੱਤੇ ਆ ਆ ਪਿੱਛੇ ਪਹਿਲੀ ਤਰੀਕ ਨੂੰ ਕਿ ਸਰਕਾਰ ਨੂੰ ਕਿਹਾ ਵੀ ਕੋਈ ਗੱਲ ਕਰੋ ਦੱਸੋ ਤੁਸੀਂ ਆਪਣਾ ਪੱਖ ਪਛ ਕਰੋ ਨਹੀਂ ਵੀ ਮੀਟਿੰਗ ਕਰ ਨਹੀਂ ਪਰ ਜਿਹੜੀ ਰਾਇ ਮੰਗੀ ਗਈ ਆ ਸਰ ਸਰਕਾਰ ਵੱਲੋਂ ਪੰਜਾਬ ਸਰਕਾਰ ਆਪਣਾ ਉੱਤੇ ਰਹਿ ਸਪਸ਼ਟ ਕਰੇ ਆਪਣੀ ਆਪਣਾ ਪੱਖ ਪਛ ਪਰੇ ਦਾ ਮਤਲਬ ਇਹ ਰਲਈ ਹੋਈ ਆ ਪੂਰੀ ਦੀ ਪੂਰੀ ਅੱਜ ਸਾਬਤ ਹੋ ਰਿਆ ਜਿਸ ਢੰਗ ਨਾਲ ਫੋਰਸਾਂ ਲਾਈਆਂ ਗਈਆਂ ਅੱਜ ਜਿਸ ਢੰਗ ਨਾਲ ਸਾਡੇ ਸਾਥੀਆਂ ਨੂੰ ਟ੍ਰੇਨ ਕੀਤਾ ਗਿਆ ਅੱਜ ਇਹ ਸਪਸ਼ਟ ਹੋ ਰਿਆ ਕਿ 50 ਸਰਕਾਰ ਜਿਹੜੀ ਆ ਇਹ ਡਟ ਕੇ ਕੇਂਦਰ ਸਰਕਾਰ ਨਾਲ ਖੜੀ ਆ 50 ਰੁਪਏ ਦਾ ਨਹੀਂ ਕੋਈ ਕੰਮ ਬੰਦਗਾ ਨਹੀਂ ਕਿਸਾਨ ਤਾਂ ਖੇਤਾਂ 'ਚ ਕੰਮ ਕਰਦਾ ਪਿਆ ਵਾ ਇਹ ਨਹੀਂ ਰੋਕਲੇ ਸਾਰੇ ਘਰਾਂ 'ਚ ਡਿਟੇਨ ਕੀਤੇ ਹੋਏ ਸਾਡੇ ਬਲਾਕ ਪ੍ਰਬੰਧ ਸਾਡੇ ਸਰਕਲ ਪ੍ਰਬੰਧ ਸਾਡੇ ਜਿਹੜੇ ਪਿੰਡਾਂ ਦੀ ਇਕਾਈ ਤੇ ਪ੍ਰਬੰਧੋਂ ਤੱਕ ਤਾਂ ਰੁਕੇ ਹੋਏ ਆ ਅਸੀਂ ਅਸੀਂ ਤਾਂ ਅਸੀਂ ਸਵੇਰੇ ਹਨੇਰੇ ਨਿਕਲ ਗਏ ਸੀ ਰਾਤ 12 ਵਜੇ ਘਰਾਂ ਤੋਂ ਦਾਦਾ ਸੀ ਤੇ ਪਹੁੰਚ ਸਕੇ ਆ ਸਵੇਰੇ ਤੜਕੇ 3-3 ਵਜੇ ਜਾ ਕੇ ਸਾਰੇ ਦੇ ਸਾਰੇ ਡਿਟੇਨ ਕਰ ਲਿਆ ਸੋ ਅਸੀਂ ਇਸ ਕਰਕੇ ਸਾਥੀ ਥੋੜੇ ਆ ਸਕੇ ਅਜੇ ਆਉਂਦੇ ਆ ਕੋਈ ਵਿਚ ਦੀ ਘੁੰਮ ਘੁੰਮ ਕੇ ਗਲੀਆਂ ਦੇ ਅਜੇ ਪਿੰਡਾਂ ਵਿੱਚ ਵੀ ਘੁੰਮ ਕੇ ਅਪੀਲ ਤੇ ਸਰਕਾਰ ਨੂੰ ਹੋਰ ਕੀ ਸਨੇਹਾ ਦੇਣਾ ਚਾਹੁੰਦੇ ਹੋ ਅਸੀਂ ਸਰਕਾਰ ਨੂੰ ਇਹ ਸਨੇਹਾ ਦੇਣਾ ਚਾਹੁੰਦੇ ਆ ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਤੁਸੀਂ ਆਪਣੀ ਸਰਕਾਰ ਦਾ ਜਿਹੜਾ ਪੱਖ ਆ ਸਪਸ਼ਟ ਕਰੋ ਕਿ ਤੁਸੀਂ ਜਿਹੜਾ ਬਿਜਲੀ ਸੋਧ ਬਿੱਲ 2025 ਉਹਦੇ ਪੱਖ 'ਚੋਂ ਕਿ ਉਹਦੇ ਅੰਗੇਸ਼ ਤੋਂ ਤੁਸੀਂ ਇਹਦਾ ਮਤਲਬ ਲੋਕਾਂ ਦੀਆਂ ਜੇਬਾਂ 'ਤੇ ਡਾਕਾ ਮਾਰਾਉਣਾ ਚਾਹੁੰਦੇ ਹੋ ਤੁਸੀਂ ਇਹਨੂੰ ਨਿੱਜੀ ਕਰਨ ਵੱਲ ਲੈ ਜਾਣਾ ਚਾਹੁੰਦੇ ਹੋ ਇਹਦਾ ਮਤਲਬ ਤੁਸੀਂ ਸ਼ਾਮਲੋਂ ਨਿੱਜੀ ਕਰਨ ਦੇ ਵਿੱਚ ਸੋ ਇਹ ਇਹ ਆਪਣਾ ਪੱਖ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਸਾਡੀ ਬੇਨਤੀ ਆ ਆਪਣਾ ਪੱਖ ਸਪਸ਼ਟ ਕਰੋ ਤੇ ਤੁਹਾਡੇ ਪੰਜਾਬ ਲਈ ਲੜ ਰਹੇ ਆ ਅਸੀਂ ਇਹ ਕਿਸਾਨਾਂ ਦੀ ਇਕੱਲਿਆਂ ਦੀ ਲੜਾਈ ਨਹੀਂ ਇਹ ਬਿਜਲੀ ਨੇ ਹਰ ਘਰ ਦੇ ਦਿੱਸਾ ਹੋਣਾ ਪੁਲਿਸ ਜਿੱਦਾਂ ਇੱਕ ਦੂਜੇ ਦੇ ਆਹਮੋ ਸਾਹਮਣੇ ਐ ਇਦਾਂ ਦੀਆਂ ਸਥਿਤੀਆਂ ਬੰਨੀਆਂ ਚਾਹੀਦੇ ਕਿਉਂਕਿ ਦੂਜੇ ਸੂਬਿਆਂ ਦੇ ਵਿੱਚ ਵੀ ਸਨੇਹਾ ਕੀ ਜਾਂਦਾ ਕਿਸਾਨ ਦੇ ਕੋਲੋਂ ਇਸ ਤਰੀਕੇ ਦਾ ਆਹਮੋ ਸਾਹਮਣੇ ਦੇਖੋ ਇਹ ਇਹ ਕਲੀਅਰ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹ ਸਾਫ ਹੈ ਕਿ ਜਿਹੜਾ ਆਹਮੋ ਸਾਹਮਣੇ ਕਰ ਰਹੇ ਸਾਨੂੰ ਇਹ ਪੰਜਾਬ ਸਰਕਾਰ ਕਰ ਰਹੀ ਹੈ ਇਹ ਆਪਣੀ ਡਿਊਟੀ ਕਰ ਰਹੇ ਤੁਹਾਡੇ ਭਰਾ ਨੇ ਪਰ ਅਸੀਂ ਇਹਨਾਂ ਨੂੰ ਦੱਸ ਰਹੇ ਆ ਕਿ ਤੁਹਾਡੀਆਂ ਵੀ ਜੇਬਾਂ ਤੇ ਤੁਹਾਡੇ ਘਰ ਵੀ ਸਪਾਰਟਮੀਟਰ ਲੱਗਣੇ ਆ ਜਦੋਂ ਤੁਹਾਡਾ ਚਾਰਜ ਮੁੱਕਿਆ ਪਿਛਲੇ ਬਿਜਲੀ ਬੋਲ ਹੋਣੀ ਤੁਹਾਡੇ ਘਰਾਂ ਵੀ ਹੋਣੀ ਆ ਕਰੋ ਤੁਹਾਡੇ ਤਾਂ ਫਿਰ ਇਹੀ ਤਾਂ ਹੀ ਪੁਲਿਸ ਖੜੀ ਆ ਕਿ ਲੋਨ ਐਡਰਡ ਖਰਾਬ ਕਰਨਗੇ ਨਹੀਂ ਅਸੀਂ ਕੋਈ ਲੋਨ ਐਡਰਡ ਨਹੀਂ ਖਰਾਬ ਕਰਦੇ ਅਸੀਂ ਪੀਸਫੁਲੀ ਪ੍ਰੋਟੈਸਟ ਕਰਦੇ ਆ ਜਿੱਥੇ ਵੀ ਤੁਸੀਂ ਦੇਖੋ ਜੀ 2021 ਦੇ ਵਿੱਚ ਅੰਦੋਲ ਲੜਿਆ ਅਸੀਂ 1 ਸਾਲ ਉੱਥੇ ਬਹਿ ਕੇ ਆਏ ਅਸੀਂ ਪੀਸਫੁਲੀ ਪ੍ਰੋਟੈਸਟ ਕੀਤਾ ਅਸੀਂ ਕਿਤੇ ਨੀ ਕਦੇ ਹੂਟਿੰਗ ਕੀਤੀ ਪਰ ਜਦੋਂ ਵੀ ਹੁੰਦੀ ਆ ਸਾਡੇ ਤੇ ਤਸ਼ੱਦਦ ਸਰਕਾਰ ਕਰਾਉਂਦੀ ਆ ਉਦੋਂ ਵੀ ਅੱਜ ਜਿਹੜਾ ਸਾਡਾ ਪਿੱਛੇ ਮੋਰਚਾ ਚੱਕਾਇਆ ਇਹ 50 ਸਰਕਾਰ ਨੇ ਸਾਨੂੰ ਮੀਟਿੰਗ 'ਚੋਂ ਸੱਦ ਕੇ ਧੋਖਾ ਕਰਕੇ ਸਾਨੂੰ ਚੱਕ ਕੇ ਤੇ ਫਿਰ ਸਾਡੇਆਂ ਸਾਧੀਆਂ ਤੇ ਲਾਠੀਆਂ ਮਾਰੀਆਂ ਫਿਰ ਸਾਡੀ ਚਾਪਦੀ ਤੱਕ ਚੱਕ ਕੇ ਲੈ ਗਏ ਟਰਾਲੀਆਂ ਚੋਰੀ ਕਰਕੇ ਲੈ ਗਏ ਅੱਜ ਉਹਦਾ ਨਕਸ਼ਾ ਫਿਰ ਨਜ਼ਰ ਆ ਰਿਹਾ ਸਾਹਮਣੇ ਕਿ ਅੱਜ ਵੱਡੀ ਫੋਰਸ ਲਾ ਕੇ ਤੇ ਅੱਜ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਸਾਰੇ ਹੀ ਸਾਥੀ ਰੀਟੇਨ ਕਰਕੇ ਇਹ ਇਹ ਅੱਜ ਸਾਫਤ ਕੀ ਕਰਨਾ ਚਾਹੁੰਦੇ ਭਗਵੰਤਬਾ ਜੀ ਸਿਸਟਮ ਨਾਲ ਲੱਗਦਾ ਕਿ ਸਮੇਂ ਨੂੰ ਤਾਂ ਹਰਾ ਰਹੀ ਹੈ ਇਹ ਬਿਲਕੁਲ ਆ ਜਿਹੜੇ ਭਗਵੰਤਬਾ ਜੀ ਇਹ ਤਾਂ ਬਿਲਕੁਲ ਹੀ ਮੈਂ ਕਹਿੰਦਾ ਬੇੜਾ ਘਰ ਖੱਤਾ ਨਹੀਂ ਪੰਜਾਬ ਦਾ ਕਿ ਤੁਸੀਂ ਇਹ ਘਰ ਤੋਂ ਬਾਰੇ ਤਾਂ ਦੱਸੋ ਵੀ ਤੁਸੀਂ ਪੰਜਾਬ ਨਾਲ ਖੜੇ ਹੋ ਕਿ ਕੇਂਦਰ ਨਾਲ ਖੜੇ ਹੋ ਇਹ ਤਾਂ ਦੱਸੋ ਇਹਦੇ ਨਾਲ ਕੇਂਦਰ ਰਿਓ ਕਿ ਭਗਵੰਤਬਾ ਸਾਹਿਬ ਨੇ ਗੱਲਾਂ ਸੁਣ ਲਈਆਂ ਕਿਸਾਨਾਂ ਦੇ ਹੱਕ 'ਚ ਨੇ ਤੁਹਾਡੇ ਬਿਆਨ ਸੀਗੇ ਬੱਸ ਉਹ ਬੱਸ ਉਹ ਗੱਲਾਂ ਹੀ ਸੁਣਦੇ ਨੇ ਗੱਲਾਂ ਦਾ ਉਹ ਕਹਿੰਦੇ ਨਾ ਵੀ ਮੁੰਡੇ ਦੇਣੇ ਲੱਕੜ ਦੇ ਨਾ ਹੱਸਣ ਦੇਣਾ ਰੋਣ ਉਹਨੇ ਗੱਲਾਂ ਹੀ ਸੁਣੀਆਂ ਨੇ ਹੋਰ ਕੁਝ ਨਹੀਂ ਕਰਨਾ ਇਹ ਹੀ ਕੰਮ ਹੈ ਉਹਨਾਂ ਦਾ ਬੱਸ ਕਿਸਾਨੀ ਮੰਗਾਂ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਅਤੇ ਕ੍ਰਾਂਤੀਕਾਰੀ ਯੂਨੀਅਨ